ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਆਪ ਸਭ ਸੰਗਤਾਂ ਬਿਲਕੁਲ ਚੜ੍ਹਦੀ ਕਲਾ 'ਚ ਹੋਵੋਗੇ। ਅੱਛਾ, ਬੇਨਤੀ ਆ ਵੀ ਵੀਡੀਓ ਲਾਸਟ ਤੱਕ ਵੇਖਿਓ, ਜਿਹੜੀ ਆਪਾਂ ਵਿਚਾਰ ਕਰਨੀ ਆ, ਪੂਰੀ ਵੀਡੀਓ ਸੁਣਿਓ, ਕਿਉਂਕਿ ਅਧੂਰੀ ਜਾਣਕਾਰੀ ਹਮੇਸ਼ਾ ਮਾੜੀ ਹੁੰਦੀ ਹੈ। ਹੋਇਆ ਕੀ ਵੀ ਇੱਕ ਵਾਰੀ ਨਾ ਇੱਕ ਮਰੀਜ਼ ਡਾਕਟਰ ਦੇ ਕੋਲ ਗਿਆ, ਆਂਦਾ ਵੀ ਡਾਕਟਰ ਸਾਹਿਬ ਮੈਨੂੰ ਨਾ ਫਲਾਨਾ ਰੋਗ ਆ, ਮਤਲਬ ਆਂਦਾ ਮੈਨੂੰ ਕੋਈ ਰੋਗ ਆ। ਤਾਂ ਆਂਦਾ ਡਾਕਟਰ ਸਾਹਿਬ ਕਰੋ ਮੇਰਾ ਟੈਸਟ। ਡਾਕਟਰ ਨੇ ਕਿਹਾ ਬਹਿ ਜਾ। ਉਹ ਮਰੀਜ਼ ਬਹਿ ਗਿਆ। ਡਾਕਟਰ ਨੇ ਇਥੋਂ ਨਬਜ਼ ਫੜ ਲਈ। ਨਬਜ਼ ਫੜ ਕੇ ਡਾਕਟਰ ਨੇ ਕਿਹਾ ਵੀ ਤੈਨੂੰ ਆਹ ਵਾਲਾ ਰੋਗ ਹੈਗਾ ਵਾ, ਤੇ ਆਂਦਾ ਤੂੰ ਦਹੀਂ ਛੱਡ ਦੇ। ਮਰੀਜ਼ ਆਂਦਾ ਚਲੋ ਛੱਡਤਾ। ਨਬਜ਼ ਫੜੀ, ਤੂੰ ਆਲੂ ਵਾਲੀ ਸਬਜ਼ੀ ਛੱਡ ਦੇ, ਆਲੂ ਵਾਈ ਹੁੰਦੀ ਆ, ਆਲੂ ਮਾੜਾ ਵਾ, ਆਲੂ ਛੱਡ ਦੇ। ਮਰੀਜ਼ ਆਂਦਾ ਛੱਡਤਾ। ਡਾਕਟਰ ਕਹਿੰਦਾ ਵੀ ਤੂੰ ਦਾਲ ਖਾਣੀ ਛੱਡ ਦੇ। ਚਲੋ ਦਾਲ ਖਾਣੀ ਛੱਡਤੀ, ਉਹ ਆਂਦਾ ਛੱਡਤੀ। ਡਾਕਟਰ ਨੇ ਫੇਰ ਨਬਜ਼ ਫੜੀ, ਆਂਦਾ ਵੀ ਤੂੰ ਚਾਹ ਪੀਣੀ ਛੱਡ ਦੇ। ਤੇ ਗੁੱਸੇ ਦੇ ਵਿੱਚ ਮਰੀਜ਼ ਆ ਕੇ ਡਾਕਟਰ ਨੂੰ ਕਹਿੰਦਾ ਵੀ ਡਾਕਟਰਾ ਤੂੰ ਮੇਰੀ ਬਾਂਹ ਹੀ ਛੱਡ ਦੇ। ਉਹ ਗੁੱਸੇ ਜਾ ਕੇ ਬਾਂਹ ਛਡਾ ਲੈਂਦਾ ਵਾ। ਤੋ ਖੈਰ ਆਪਾਂ ਇਸ ਵੀਡੀਓ ਦੇ ਵਿੱਚ ਵਿਚਾਰ ਉਸ ਭੈਣ ਬਾਰੇ ਕਰਨੀ ਆ ਜਿਹਨੇ ਪੁਲਿਸ ਨੂੰ ਕਿਹਾ ਸੀ ਮੇਰੀ ਬਾਂਹ ਛੱਡ ਦੇ, ਜਿਹਨੇ ਪੁਲਿਸ ਨੂੰ ਕਿਹਾ ਮੇਰੀ ਬਾਂਹ ਛੱਡ ਦੇ। ਵੀਡੀਓ ਲਾਸਟ ਤੱਕ ਵੇਖਿਓ ਜਿਹੜੀ ਆਪਾਂ ਵਿਚਾਰ ਕਰਨੀ ਆ। ਹੁਣ ਕੀ ਹੋਇਆ, ਉਹ ਜਿਹੜੀ ਭੈਣ ਨੇ ਉਹ ਬਿਆਨ ਦਿੱਤਾ ਸੀ ਨਾ ਵੀ ਵੇਖੋ ਉਸ ਸਮੇਂ ਦੀ ਜੁਰਤ ਵਿਖਾਈ ਸੀਗੀ ਵੀ ਮੇਰੀ ਬਾਂਹ ਛੱਡ, ਇੱਕ ਪੁਲਿਸ ਵਾਲੀ ਨੂੰ ਕਿਹਾ। ਵੇਖੋ ਉਸ ਗੱਲ ਦੇ ਨਾਲ ਅਸੀਂ ਵੀ ਸਹਿਮਤੀ ਜਤਾਈ, ਗੁਰੂ ਦੀ ਹਜ਼ੂਰੀ ਦੇ ਵਿੱਚ ਸਟੇਜ ਤੇ ਮੈਂ ਉਹਦੇ ਹੱਕ ਦੇ ਵਿੱਚ ਬੋਲਿਆ ਵੀ ਉਹਨੇ ਬਿਲਕੁਲ ਸਹੀ ਕਿਹਾ ਵਾ ਵੀ ਜੋ ਉਹਨੇ ਭੈਣ ਸਾਡੀ ਨੇ ਜੁਰਤ ਵਿਖਾਈ। ਉਸ ਤੋਂ ਬਾਅਦ ਕੀ ਹੋਇਆ, ਮੀਡੀਆ ਵਾਲਿਆਂ ਨੇ ਮਾਰੇ ਪੰਪ। ਮੈਂ ਤਾਂ ਪਿਛਲੇ ਦਿਨ ਹੀ ਵੀ ਬੋਲਿਆ ਹਾਂ, ਇੱਕ ਹੁੰਦਾ ਪੰਪ ਮਾਰਨਾ, ਦੂਓ ਦੂ ਪੰਪ ਮਾਰਨਾ। ਹੁਣ ਇੱਕ ਨਵੀਂ ਤਕਨੀਕ ਚੱਲੀ ਆ, ਉਹ ਇਲੈਕਟ੍ਰੋਨਿਕ, ਉਹ ਹਵਾ ਭਰ ਜਾਂਦੀ ਉਹਦੇ ਵਿੱਚ ਤੇ ਉਹ ਇਦਾਂ ਨੂੰ ਚੁੰਝ ਜਿਹੀ ਲੱਗੀ ਹੁੰਦੀ, ਉਹ ਲਾ ਕੇ ਨਾ ਲਓ ਜੀ ਹਵਾ ਭਰ ਗਈ ਲੈ ਜਾਓ। ਹੁਣ ਅੱਜ ਉਹ ਚੀਜ਼ ਚੱਲੀ ਹੈ। ਹੁਣ ਅੱਜ ਪੰਪ ਮਾਰਨ ਦੀ ਘੱਟ ਲੋੜ ਪੈਂਦੀ, ਅੱਜ ਕੱਲ੍ਹ ਉਹ ਆਹ ਚੀਜ਼ ਜ਼ਿਆਦਾ ਚੱਲਦੀ ਅੱਜ ਕੱਲ੍ਹ, ਵੀ ਉਹ ਐਡਵਾਂਸ ਚੀਜ਼ ਆ, ਛੇਤੀ ਕੰਮ ਕਰਦੀ ਉਹ। ਹੁਣ ਅੱਜ ਕੱਲ੍ਹ ਉਹ ਚੀਜ਼ ਚੱਲੀ ਆ ਏਅਰ ਪ੍ਰੈਸ਼ਰ ਵਾਲੀ, ਹੁਣ ਅੱਜ ਸਿੱਧਾ ਉਹੀ ਵੱਜਦਾ ਵਾ। ਹੁਣ ਪੱਤਰਕਾਰ ਵੀਰਾਂ ਨੇ ਉਹ ਸਾਡੀ ਭੈਣ ਨੂੰ ਹਰਮਨਪ੍ਰੀਤ ਕੌਰ, ਉਹਨੂੰ ਖਿੱਚ ਖਿੱਚ ਪੰਪ ਮਾਰੇ, ਉਹ ਉਹ ਵਾਲੀ ਟੈਕਨੋਲੋਜੀ ਵਰਤੀ। ਤੇ ਕੀ ਹੋਇਆ ਵੀ ਉਹ ਜਿਹੜੀ ਭੈਣ ਆ ਉਹ ਵਿਚਾਰੀ ਪੰਪ ਦੇ ਵਿੱਚ ਆਈ, ਪੰਪ ਦੇ ਵਿੱਚ ਆ ਕੇ ਉਹਨੇ ਬੜੇ ਚਲੋ ਬਿਆਨ ਦਿੱਤੇ, ਕਾਫੀ ਬਿਆਨ ਉਹਦੇ ਚੰਗੇ ਵੀ ਲੱਗੇ ਸਾਨੂੰ, ਪਰ ਇੱਕ ਉਹਨੇ ਬਿਆਨ ਦਿੱਤਾ ਵੀ ਵੇਖੋ ਜੀ ਜੇਕਰ ਉਹ ਪੁਲਿਸ ਵਾਲੀ ਮੇਰੀ ਬਾਂਹ ਨਾ ਛੱਡਦੀ, ਉਹਨੇ ਕਿਹਾ ਵੀ ਮੈਂ ਉਹਦੀ ਗੱਲ ਦੇ ਉੱਤੇ ਚਪੇੜ ਮਾਰਨੀ ਸੀ, ਮੈਂ ਚਪੇੜ ਮਾਰ ਸਕਦੀ ਹਾਂ, ਆਂਦੇ ਅਸੀਂ ਮਾਈ ਭਾਗੋ ਦੀਆਂ ਵਾਰਸਾਂ ਵਾਂ। ਠੀਕ ਹੈ, ਚੰਗੀ ਗੱਲ ਆ। ਉਹਨੇ ਉਹ ਬਿਆਨ ਜੋ ਦਿੱਤਾ, ਮੈਂ ਉਸ ਬਿਆਨ ਦਾ ਜਵਾਬ ਦੇਵਾਂ ਵੀ ਜੇਕਰ ਤੂੰ ਉਹਦੇ ਮੂੰਹ ਤੇ ਚਪੇੜ ਮਾਰਨੀ ਹੈ, ਕਿਤੇ ਨਾ ਕਿਤੇ ਬਹੁਤ ਵੱਡੀ ਇੱਕ ਬਦਤਮੀਜ਼ੀ ਸੀ। ਪੁੱਛੋ ਕਿਵੇਂ? ਉਹ ਜੇ ਜਿਹੜੀ ਉਮਰ ਉਹ ਪੁਲਿਸ ਵਾਲੀ ਦੀ ਆ, ਉਸ ਉਮਰ ਦੀ ਘਰ ਦੇ ਵਿੱਚ ਭੈਣ ਮੇਰੀ ਹੈ ਹਰਮਨਪ੍ਰੀਤ ਕੌਰ, ਉਸ ਉਮਰ ਦੀ ਭੈਣ ਮੇਰੀ ਹੈ, ਤੇਰੇ ਘਰ ਦੇ ਵਿੱਚ ਤੇਰੀ ਮਾਂ ਵੀ ਹੈਗੀ ਆ।
ਤੂੰ ਕਿਹਾ ਵੀ ਮੈਂ ਉਹਦੇ ਚਪੇੜ ਮਾਰਨੀ ਸੀ, ਹੁਣ ਤੂੰ ਮੰਨ ਲਾ ਉਹਦੇ ਚਪੇੜ ਤੁਸੀਂ ਮਾਰ ਦਿੰਦੇ, ਤੁਸੀਂ ਇਕੱਲੇ ਹੁੰਦੇ, ਉਹਨਾਂ ਦਾ ਪੂਰਾ ਗਰੁੱਪ ਹੁੰਦਾ, ਕਿ ਤੁਸੀਂ ਬਚ ਕੇ ਨਿਕਲ ਜਾਂਦੇ? ਕੀ ਤੁਹਾਨੂੰ ਸੁੱਕਾ ਜਾਣ ਦਿੰਦੇ ਹੋ? ਕਦੀ ਨਹੀਂ। ਫਿਰ ਚਪੇੜ ਮਾਰਨੀ ਉਦਾਂ ਦੇ ਭਾਵੇਂ ਤੁਸੀਂ ਬਚ ਵੀ ਗਏ, ਪੰਪ ਦੇ ਦੇ ਮੀਡੀਆ ਵਾਲਿਆਂ ਤੁਹਾਨੂੰ ਪ੍ਰਮੋਟ ਕਰ ਵੀ ਦਿੱਤਾ ਚਾਰ ਦਿਨ, ਪਰ ਮੈਂ ਬੇਨਤੀ ਕਰਾਂ, ਜੇ ਤੁਸੀਂ ਉਹਦੇ ਗਲ ਤੇ ਚਪੇੜ ਮਾਰੀ ਹੁੰਦੀ, ਤੁਹਾਡੇ ਤੇ ਪਰਚਾ ਇੱਕ ਦਰਜ ਪੱਕਾ ਹੈਗਾ। ਮੈਂ ਇਹ ਨਹੀਂ ਗੱਲ, ਮੈਂ ਪਿਛਲੀ ਵਾਰੀ ਵੀ ਬੋਲਿਆ ਹਾਂ, ਮੈਂ ਇਹ ਗੱਲ ਨਹੀਂ ਕਰ ਰਿਹਾ ਵੀ ਮੈਂ ਡਰਾ ਕੇ ਤੇ ਇਹਨਾਂ ਨੂੰ ਵੀ ਬਾਜਾਂ ਤੋਂ ਫੇਰ ਚਿੜੀ ਬਣਾ ਰਿਹਾ ਵਾਂ, ਨਹੀਂ ਡਰਾ ਨਹੀਂ ਰਿਹਾ, ਪਰ ਸਵਾਲ ਕਰਦਾ ਵੀ ਕੀ ਇਹ ਸਟੇਟਮੈਂਟ ਦੇਣ ਵਾਲੀ ਸੀ ਵੀ ਮੈਂ ਉਹਦੀ ਗੱਲ ਦੇ ਉੱਤੇ ਚਪੇੜ ਮਾਰਨੀ ਸੀ? ਯਾਰ ਉਸ ਉਮਰ ਦੇ ਘਰ ਦੇ ਵਿੱਚ ਮਾਂ ਵੀ ਸਾਡੀ ਬੈਠੀ ਹੈ, ਪੁਲਿਸ ਵਾਲਿਆਂ ਦੀ ਮਜਬੂਰੀ ਆ, ਉਹਨਾਂ ਦੀ ਵੀ ਰੋਜੀ ਰੋਟੀ ਆ, ਉਹਨਾਂ ਦੀ ਵੀ ਮਜਬੂਰੀ ਆ, ਸਾਡੇ ਪਰਿਵਾਰ ਦੇ ਵਿੱਚੋਂ ਹੀ ਆ, ਸਾਡੇ ਭਰਾ ਵਾ ਪੁਲਿਸ ਵਾਲੇ ਵੀ, ਸਾਨੂੰ ਇਹੋ ਜਿਹੇ ਬਿਆਨ ਦੇਣੇ ਨਹੀਂ ਬਣਦੇ। ਮੀਡੀਆ ਵਾਲਿਆਂ ਦਾ ਕੰਮ ਕੀ? ਮੀਡੀਆ ਵਾਲਿਆਂ ਨੇ ਪੰਪ ਹੀ ਮਾਰਨੇ ਆ। ਹੁਣ ਸਾਨੂੰ ਕਈ ਪੱਤਰਕਾਰਾਂ ਦੇ ਫੋਨ ਆਉਂਦੇ ਆ, ਤੁੜ ਸਾਹਿਬ ਤੁਹਾਡੇ ਨਾਲ ਆ, ਤੁੜ ਸਾਹਿਬ ਤੁਹਾਡੇ ਫੱਟੇ ਚੱਕਦੇ, ਤੇ ਮੈਂ ਕਹਿੰਦਾ ਹੁੰਦਾ ਵੀ ਥੋੜ੍ਹੇ ਜਿਹੇ ਫੱਟੇ ਤੁਸੀਂ ਵੀ ਚੱਕੋ। ਆਹ ਮੈਂ ਫੱਟੇ ਚੱਕਣ ਨੂੰ ਇਕੱਲੇ ਹੀ ਰੱਖਿਆ, ਥੋੜ੍ਹੇ ਜਿਹੇ ਪ- ਫੱਟੇ ਤੁਸੀਂ ਵੀ ਚੁੱਕੋ ਇਹਨਾਂ ਬਾਬਿਆਂ ਦੇ, ਪਖੰਡੀਆਂ ਦੇ। ਤਾਂ ਸਾਨੂੰ ਪਤਾ ਪੱਤਰਕਾਰ ਕੀ ਕਹਿੰਦੇ ਆ, ਹਾਂ ਨਹੀਂ ਤੁੜ ਸਾਹਿਬ ਫਿਰ ਬੱਚੇ ਛੋਟੇ ਆ ਨਾ, ਤੁਸੀਂ ਫੱਟੇ ਚੱਕੋ, ਅਸੀਂ ਤੁਹਾਡੇ ਨਾਲ ਆ। ਮੈਂ ਜਦੋਂ ਆਖਾਂ ਵੀ ਤੁਸੀਂ ਫੱਟੇ ਕਿਉਂ ਨਹੀਂ ਚੁੱਕਦੇ, ਵੀ ਅਸੀਂ ਵੀ ਤੁਹਾਡੇ ਨਾਲ ਆ ਫਿਰ, ਤੇ ਉਹ ਕਹਿੰਦੇ ਨਹੀਂ ਤੁੜ ਸਾਹਿਬ ਫਿਰ ਬੱਚੇ ਛੋਟੇ ਆ ਨਾ। ਤਾਂ ਮੈਂ ਬੇਨਤੀ ਫਿਰ ਅਈਓ ਉਹ ਭੈਣ ਨੂੰ ਕਰਾਂ ਵੀ ਭੈਣ ਮੇਰੀਏ, ਇਹ ਪੰਪ ਮਾਰ ਮਾਰ ਕੇ ਤੈਨੂੰ ਪੱਤਰਕਾਰਾਂ ਨੇ ਤੇਰੇ ਸਿਰੋਂ ਲੱਖਾਂ ਰੁਪਈਆ ਕਮਾ ਲਿਆ ਈ, ਪਰ ਬੇਨਤੀ ਕਰਾਂ ਵੀ ਇਹ ਆਪਣੇ ਬੱਚੇ ਇਹਨਾਂ ਪੱਤਰਕਾਰਾਂ ਨੇ ਕਦੀ ਗਾਲੀ ਨਹੀਂ ਲਿਆਂਦੇ। ਕੇਵਲ ਤੁਹਾਡੇ ਵਰਗੀਆਂ ਭੋਲੀਆਂ ਸਾਡੀਆਂ ਭੈਣਾਂ ਨੂੰ ਫਸਾਉਣ ਦੇ ਵਾਸਤੇ, ਗਾਲੀ ਕਰਨ ਵਾਸਤੇ ਇਹਨਾਂ ਪੱਤਰਕਾਰਾਂ ਨੇ ਇਹ ਵਰਤਦੇ ਆ ਤੁਹਾਨੂੰ। ਜਣਾ ਖਣਾ ਪੱਤਰਕਾਰ ਬਣਿਆ, ਲੈ ਕੇ ਕੈਮਰਾ ਜਿਹਾ ਜਾਂ ਮੋਬਾਈਲ ਫੜ ਕੇ ਮੂੰਹ ਦੇ ਵਿੱਚ ਮਾਈਕ ਤੋਂ ਤੋਂ ਲਓ ਜੀ ਦਿਓ ਸਟੇਟਮੈਂਟ। ਹੁਣ ਸਟੇਟਮੈਂਟ ਕੋਈ ਪੁੱਠੀ ਸਿੱਧੀ ਨਿਕਲ ਜੇ ਤੇ ਵਿਵਾਦ ਹੀ ਆ ਉਹਦਾ, ਸਾਰੀ ਸਾਰੀ ਉਮਰ ਸਿਆਪਾ ਪਿਆ ਨਾ ਗੱਲ ਲੱਥੇ, ਵਿਵਾਦ ਹੀ ਆ ਉਹਦਾ। ਫਿਰ ਬਿਆਨ ਕੀ ਹੋਇਆ, ਮੈਂ ਐਮ ਪੀ ਬਣਨਾ, ਮੈਂ ਐਮ ਐਲ ਏ ਬਣਨਾ। ਮੈਂ ਬੇਨਤੀ ਕਰਾਂ, ਐਮ ਪੀ ਐਮ ਐਲ ਏ ਤਾਂ ਬਣਿਆ ਜਾ ਸਕਦਾ ਜੇ ਤੁਸੀਂ ਥੋੜ੍ਹੇ ਬਹੁਤੇ ਸਟੱਡੀ ਕਰਦੇ। ਹੁਣ ਜਿਹੜੇ ਪੰਪ ਪੱਤਰਕਾਰਾਂ ਨੇ ਮਾਰੇ, ਕੀ ਤੁਹਾਨੂੰ ਸਟੱਡੀ ਜੋਗੇ ਰਹਿਣ ਤਾਂ ਉਹਨਾਂ ਨੇ? ਜਿਹੜੇ ਪੱਤਰਕਾਰਾਂ ਨੇ ਪੰਪ ਮਾਰੇ, ਹੁਣ ਇੱਕ ਪੰਪ ਉਹਨੇ ਸਿਮਰਜੀਤ ਸਿੰਘ ਮਾਨ ਨੇ ਮਾਰਤਾ। ਕੀ ਪੰਪ ਮਾਰਿਆ? ਮਾਈ ਭਾਗੋ ਦੀ ਆ ਸਾਡੀ ਭੈਣ ਵਾਰਸ ਆ, ਪੰਪ ਮਾਰਿਆ, ਚਲੋ ਉਹਨੂੰ ਅਵਾਰਡ ਦਿੱਤੇ। ਮੈਂ ਬੇਨਤੀ ਕਰਾਂ, ਜਿਹੜੇ ਸਿਮਰਜੀਤ ਸਿੰਘ ਮਾਨ ਵਰਗੇ ਇਦਾਂ ਦੇ ਤੱਤੇ ਬਿਆਨ ਦੇ ਕੇ ਲੋਕਾਂ ਦੀਆਂ ਮਾਵਾਂ ਦੇ ਪੁੱਤ ਮਰਾਉਣ ਜੋਗੇ, ਆਪ ਇਹ ਕਦੀ ਗਾਲੀ ਨਹੀਂ ਹੁੰਦੇ। ਅੱਜ ਮੈਂ ਕਹਿੰਦਾ ਠੋਕ ਕੇ, ਮੈਨੂੰ ਭਾਵੇਂ ਗਾਲਾਂ ਕੱਢਣੀਆਂ ਗਾਲਾਂ ਕੱਢ ਲਓ, ਇਹ ਸਿਮਰਜੀਤ ਸਿੰਘ ਮਾਨ ਇਹਨੇ ਕੌਮ ਵਾਸਤੇ ਕੁਝ ਸਵਾਰਿਆ ਵੀ ਆ ਤਾਂ ਮੈਨੂੰ ਤਾਂ ਦੱਸ ਦਿਓ। ਹਮੇਸ਼ਾ ਮਾਵਾਂ ਦੇ ਪੁੱਤ ਮਰਾਏ ਇਹਨੇ ਨੇ ਸਿਮਰਜੀਤ ਸਿੰਘ ਮਾਨ ਨੇ, ਕੋਈ ਕੌਮ ਦਾ ਸਵਾਰਿਆ ਕੋਈ ਤਾਂ ਦੱਸ ਦਿਓ।
ਫਿਰ ਦੂਜੀ ਗੱਲ, ਸਕਰੀਨ ਤੇ ਅਸੀਂ ਇੱਕ ਫੋਟੋ ਐਡ ਕਰਕੇ ਲਾ ਦਿਆਂਗੇ, ਯਾਰ ਰਾਧਾ ਸੁਆਮੀ ਦਾ ਏ। ਉਹ ਰਾਧਾ ਸੁਆਮੀ ਅੱਗੇ ਐਂ ਕਰਕੇ ਤੁਰਿਆ ਜਾ ਰਿਹਾ ਹੱਥ ਜੋੜ ਕੇ, ਤੇ ਸਿਮਰਜੀਤ ਮਾਨ ਮਗਰ ਕਿਰਪਾਨ ਫੜ ਕੇ ਝੁੱਡੂ ਬਣਿਆ। ਯਾਰ ਇਹ ਕੰਮ ਕਰਨ ਵਾਲੇ ਤੁਹਾਡੇ? ਤੁਸੀਂ ਮੰਗ ਕਰਦੇ ਹੋ ਖਾਲਿਸਤਾਨ ਦੀ। ਵੇਖੋ, ਮੈਂ ਨਾ ਖਾਲਿਸਤਾਨ ਦਾ ਵਿਰੋਧੀ ਹਾਂ, ਨਾ ਹਮਾਇਤੀ ਹਾਂ। ਉਸ ਮਸਲੇ ਦੇ ਵਿੱਚ ਮੈਂ ਆਪਣਾ ਕੋਈ ਪੱਖ, ਮੈਂ ਨਿਊਟਰਲ ਉਸ ਮਸਲੇ 'ਚ। ਪਰ ਮੈਂ ਬੇਨਤੀ ਕਰਾਂ ਵੀ ਇੱਕ ਬੰਦੇ ਸਿਮਰਨਜੀਤ ਸਿੰਘ ਮਾਨ ਹੁਣੀ ਖਾਲਿਸਤਾਨ ਦੀ ਮੰਗ ਕਰਦੇ ਹੋਣ ਤੇ ਦੂਜੇ ਬੰਦੇ ਯਾਰੀ ਰਾਧਾ ਸੁਆਮੀ ਨਾਲ ਹੋਵੇ, ਗੁਰਿੰਦਰ ਢਿੱਲੋਂ ਨਾਲ, ਤੇ ਲੱਗਦਾ ਨਹੀਂ ਵੀ ਕੀ ਇਹ ਕੀ ਆ, ਮਤਲਬ ਕੀ ਆ ਇਹ, what is this, ਕੀ ਆ? ਮੇਰੀ ਬੇਨਤੀ ਆ ਸਿਮਰਨਜੀਤ ਸਿੰਘ ਮਾਨ ਨੂੰ ਵੀ ਜੇ ਉਹ ਸਾਡੀ ਭੈਣ ਆ, ਉਹਨੂੰ ਪੜ੍ਹ ਲੈਣ ਦਿਓ। ਸਾਡੇ ਸਤਿਕਾਰਯੋਗ ਆ ਸਿਮਰਨਜੀਤ ਸਿੰਘ ਮਾਨ, ਮੇਰੇ ਤੋਂ ਵੱਡੀ ਉਮਰ ਦੇ ਆ, ਮੇਰੀ ਉਮਰ ਉੱਨੀ ਸਾਲ ਆ, ਮੇਰੇ ਦਾਦਾ ਜੀ ਦੀ ਉਮਰ ਦੇ ਆ, ਸਤਿਕਾਰ ਆ ਉਹਨਾਂ ਦਾ। ਪਰ ਮੇਰੀ ਬੇਨਤੀ ਆ, ਉਹ ਸਾਡੀ ਭੈਣ ਨੂੰ ਪੜ੍ਹ ਲੈਣ ਦਿਓ। ਅੱਜ ਪੰਪ ਦੇ ਦੇ ਕੇ ਉਹ ਭੈਣ ਦੇ ਹੱਥਾਂ ਦੇ ਵਿੱਚੋਂ ਕਿਤਾਬਾਂ ਨਾ ਛਡਾਓ। ਉਹ ਪੜ੍ਹਨ ਗਈ ਸੀ ਕਾਲਜ ਦੇ ਵਿੱਚ, ਆਰ ਐਸ ਐਸ ਨੇ ਕਬਜ਼ਾ ਕੀਤਾ, ਉਸ ਭੈਣ ਸਾਡੀ ਨੇ ਜੁਰਤ ਵਿਖਾਈ, ਪਰ ਉਸ ਭੈਣ ਨੂੰ ਇਦਾਂ ਨਾ ਕਰੋ ਤੁਸੀਂ ਕਿ ਪੰਪ ਮਾਰ ਕੇ ਉਹਦੀ ਫਿਊਚਰ ਖਰਾਬ ਨਾ ਕਰੋ ਉਹਦਾ। ਫਿਰ ਉਹਨੇ ਭੈਣ ਨੇ ਵੀ ਇਹੋ ਜਿਹੇ ਬਿਆਨ, ਵੇਖੋ ਜੀ ਮੈਂ ਉਹਦੇ ਵਿੱਚ ਚਪੇੜ ਮਾਰ ਦੇਣੀ ਸੀ, ਮੰਨ ਲਓ ਤੁਸੀਂ ਉਹਦੇ ਚਪੇੜ ਭੈਣ ਮੇਰੀ ਮਾਰ ਦਿੰਦੇ, ਪਿਛਲੇ ਦਿਨਾਂ 'ਚ ਵੀ ਬਿਆਨ ਹੀ ਉਹ ਦਿੱਤਾ, ਤੁਸੀਂ ਉਹਦੇ ਚਪੇੜ ਮਾਰ ਦਿੰਦੇ, ਤੁਹਾਡੇ ਉੱਤੇ ਪਰਚਾ ਹੋ ਜਾਂਦਾ। ਤੁਹਾਡਾ ਡ੍ਰੀਮ ਹੁੰਦਾ ਵੀ ਮੈਂ ਵਿਦੇਸ਼ ਜਾਣਾ, ਤੁਹਾਡਾ ਡ੍ਰੀਮ ਹੁੰਦਾ ਮੈਂ ਕੋਈ ਨੌਕਰੀ ਕਰਨੀ ਆ, ਤੁਹਾਡੇ ਉੱਤੇ ਪਰਚਾ ਹੁੰਦਾ, ਸਾਰੀ ਜ਼ਿੰਦਗੀ ਉਹ ਤੁਹਾਡੇ ਮੱਥੇ ਤੋਂ ਲੱਥਣਾ ਨਹੀਂ ਉਹ ਦਾਗ ਪਰਚੇ ਦਾ, ਉਹ ਇੱਕ ਰਿਕਾਰਡ ਦੇ ਵਿੱਚ ਤੁਹਾਡੇ ਲਿਖਿਆ ਜਾਣਾ ਸੀ ਵੀ ਪੁਲਿਸ ਵਾਲੀ ਦੇ ਨਾਲ ਬਦਤਮੀਜ਼ੀ ਕੀਤੀ ਹੈ, ਉਹ ਆਰੋਪ ਤੁਹਾਡੇ ਉੱਤੇ ਲੱਗ ਜਾਣਾ ਸੀ। ਨਾ ਤੁਸੀਂ ਬਾਹਰ ਜੋਗੇ ਰਹਿ ਜਾਣਾ ਸੀ, ਨਾ ਤੁਸੀਂ ਉਸ ਤੋਂ ਬਾਅਦ ਕੋਈ ਆਪਣੀ ਫਿਊਚਰ ਇੱਥੇ ਕੋਈ ਚੰਗਾ ਕੰਮ ਕਰਨ ਜੋਗੇ ਰਹਿ ਜਾਣਾ ਸੀ, ਕੋਈ ਮਿਹਨਤ ਕਰਨ ਜੋਗੇ। ਤੇ ਪੱਤਰਕਾਰਾਂ ਨੇ ਚਾਰ ਦਿਨ ਬਿਆਨ ਤੁਹਾਡੇ ਲਏ, ਪੰਜਵੇਂ ਦਿਨ ਜਦੋਂ ਨਵਾਂ ਮੁੱਦਾ ਖੜਾ ਹੋ ਗਿਆ, ਪੱਤਰਕਾਰਾਂ ਨੇ ਮੂੰਹ ਚੁੱਕ ਕੇ ਉਧਰ ਨੂੰ। ਹੁਣ ਧਰਮਿੰਦਰ ਸਿੰਘ ਧਰਮਿੰਦਰ, ਉਹਨਾਂ ਦੀ ਡੈਥ ਹੋਈ, ਧਰਮਿੰਦਰ ਦੀ ਡੈਥ ਹੋਈ, ਪੱਤਰਕਾਰਾਂ ਨੇ ਉਧਰੋਂ ਰੋਟੀਆਂ ਸੇਕੀਆਂ। ਜਸਵਿੰਦਰ ਸਿੰਘ ਭੱਲੇ ਦੀ ਡੈਥ ਹੋਈ, ਪੱਤਰਕਾਰਾਂ ਉਧਰੋਂ ਰੋਟੀਆਂ ਸੇਕੀਆਂ। ਜਦੋਂ ਰਾਜਵੀਰ ਸਿੰਘ ਜਵੰਦੇ ਸਾਡੇ ਵੀਰ ਸਿੰਗਰ ਦੀ ਡੈਥ ਹੋਈ, ਪੱਤਰਕਾਰਾਂ ਉਧਰੋਂ ਰੋਟੀਆਂ ਸੇਕੀਆਂ। ਹੁਣ ਜਸਵਿੰਦਰ ਭੱਲੇ ਦੇ ਪਾਵੇਂ ਕੋਈ ਮੀਡੀਆ ਵਾਲਾ, ਪਤਾ ਵੀ ਹੁਣ ਨਹੀਂ, ਹੁਣ ਮੁੱਦਾ ਨਹੀਂ ਹੈਗਾ, ਹੁਣ ਠੰਡਾ ਵਾ, ਹੁਣ ਵਿਊ ਨਹੀਂ ਹੋਣੇ, ਭਾਵੇਂ ਕੋਈ ਪੱਤਰਕਾਰ। ਦੀਪ ਸਿੱਧੂ ਦੀ ਮੌਤ ਤੇ ਹੁਣ ਕੋਈ ਪੱਤਰਕਾਰ ਕਿਉਂ ਨਹੀਂ ਬੋਲਦਾ? ਕਿਉਂ? ਕਿਉਂਕਿ ਬੋਲਾਂਗੇ ਤੇ ਉਧਰ ਵਿਊ ਨਹੀਂ ਹੋਣੇ। ਉਹ ਜਦੋਂ ਮੁੱਦਾ ਸੀ ਉਦੋਂ ਬੋਲਤਾ। ਸਿੱਧੂ ਮੂਸੇ ਵਾਲੇ ਬਾਰੇ ਕਿਉਂ ਨਹੀਂ ਬੋਲਦਾ ਕੋਈ ਪੱਤਰਕਾਰ? ਪਤਾ ਵਾ ਵੀ ਉਹ ਹੁਣ ਪਾਤਾ ਮੂਸੇ ਵਾਲੇ ਦੀ ਫੋਟੋ ਲਾ ਕੇ, ਉਹ ਮੂਸੇ ਵਾਲੇ ਦੇ ਹੱਕ 'ਚ ਪਾਤਾ ਵਿਰੋਧ, ਪਤਾ ਵੀ ਉਧਰੋਂ ਵਿਊ ਨਹੀਂ ਹੋਣੇ ਹੁਣ।
ਕਿਉਂਕਿ ਉਹ ਮੁੱਦਾ ਹੀ ਟ੍ਰੈਂਡਿੰਗ 'ਚ ਨਹੀਂ ਗਾ। ਹੁਣ ਚਾਰ ਦਿਨ ਇਸ ਭੈਣ ਨੂੰ ਪੰਪ ਮਾਰ ਮਾਰ ਭੈਣ ਦਾ ਤੇ ਫਿਊਚਰ ਬਰਬਾਦ ਕਰਨ ਦਾ ਇਹਨਾਂ ਪਲੈਨਿੰਗ ਕਰ ਲਈ। ਪੰਜਵੇਂ ਦਿਨ ਕਿਸੇ ਪੱਤਰਕਾਰ ਨੇ ਉਸ ਭੈਣ ਵਾਲੇ ਲੱਭਣਾ ਹੀ ਨਹੀਂ ਗਾ। ਦਸਾਂ ਦਿਨਾਂ ਬਾਅਦ ਸਾਡੇ ਲੋਕਾਂ ਭੁੱਲ ਜਾਣਾ ਵੀ ਉਹ ਹਰਮਨਪ੍ਰੀਤ ਕੌਰ ਵੀ ਕੁੜੀ ਕੋਈ ਹੈਗੀ ਸੀ। ਕੁੜੀ ਨੇ ਜੁਰਤ ਵਿਖਾਈ, ਯੂਨੀਵਰਸਿਟੀ ਦੀ ਗੱਲ ਸੀ, ਸਾਡੀ ਭੈਣ ਨੇ ਜੁਰਤ ਵਿਖਾਈ। ਪਰ ਜਿਹੜੀ ਕਿਹਾ ਮੈਂ ਚਪੇੜ ਮਾਰਨੀ, ਮੂੰਹ ਤੇ ਪੰਪ ਦਿੱਤੇ ਗਏ, ਇਹ ਪੱਤਰਕਾਰ ਕਦੀ ਆਪਣੀਆਂ ਭੈਣਾਂ ਨੂੰ ਗਾਲੀ ਨਹੀਂ ਕਰਦੇ, ਆਪਣੀਆਂ ਬੱਚੀਆਂ ਨੂੰ, ਆਪਣੀਆਂ ਧੀਆਂ ਨੂੰ ਕਦੀ ਇਹ ਪੱਤਰਕਾਰ ਗਾਲੀ ਨਹੀਂ ਕਰਦੇ। ਕੇਵਲ ਭੋਲੀਆਂ ਭਾਲੀਆਂ ਸਾਡੀਆਂ ਭੈਣਾਂ ਨੂੰ ਪੰਪ ਦੇ ਕੇ ਫਸਾਉਣ ਦੇ ਵਿੱਚ ਪੱਤਰਕਾਰ ਹਮੇਸ਼ਾ ਗਲੀ ਰਹਿੰਦੇ ਆ। ਬਚੋ ਇਹਨਾਂ ਪੱਤਰਕਾਰਾਂ ਦੇ ਚੰਗਲਾਂ ਚੋਂ ਵੀ ਜੋ ਇਹੋ ਜਿਹੇ ਕੰਮ ਕਰਨ ਡਏ ਆ। ਸਿਮਰਜੀਤ ਸਿੰਘ ਮਾਨ ਦੀ ਬਾਕੀ ਮੈਨੂੰ ਕੋਈ ਦੇਣ ਗਿਣਾ ਦਿਓ ਕੋਈ ਹੈਗਾ। ਇਹ ਖਾਲਿਸਤਾਨ ਦਾ ਹਮਾਇਤੀ ਆ ਤੇ ਯਾਰੀ ਰਾਧਾ ਸੁਆਮੀ ਨਾਲ ਇਹਦੀ। ਇੱਕ ਪਿੱਛੇ ਜਿਹੇ ਇੱਕ ਬੰਦੇ ਦਾ ਫੋਨ ਆਇਆ ਮੈਨੂੰ, ਆਂਦਾ ਤੂੰ ਰਾਧਾ ਸੁਆਮੀ ਬਾਰੇ ਬੋਲਦਾ ਵਾ ਮੈਨੂੰ? ਮੈਂ ਹਾਂ ਬੋਲਦਾ ਵਾਂ। ਕਿੱਥੇ ਰਹਿੰਦਾ ਵਾ? ਮੈਂ ਪਿੰਡ ਤੋੜੀ। ਆ ਜਾ ਤੈਨੂੰ ਵੇਖ ਲਾਂਗੇ। ਮੈਂ ਹਾਂ ਆ ਜਾ, ਨਹੀਂ ਇੱਥੇ ਵੇਖਣਾ ਵਾ। ਅਹ ਤੇਰਾ ਨੰਬਰ ਦੇ ਦਿੱਤਾ ਸਿਮਰਜੀਤ ਸਿੰਘ ਮਾਨ ਨੂੰ। ਮੈਂ ਸਿਮਰਜੀਤ ਸਿੰਘ ਮਾਨ ਮੇਰਾ ਕੀ ਕਰੂਗਾ? ਆਂਦਾ ਉਹ ਬਾਬੇ ਰਾਧਾ ਸੁਆਮੀ ਤੂੰ ਵਿਰੋਧ ਬੋਲਿਆ ਤੇਰੀ ਮੰਜੀ ਠੋਕੂਗਾ। ਮੈਂ ਉਹਨੂੰ ਸਵਾਲ ਉਦੋਂ ਵੀ ਇਹੋ ਕੀਤਾ, ਮੈਂ ਕਿਹਾ ਮੇਰਾ ਵੀਰ ਉਦਾਂ ਭਾਈ ਸਿਮਰਜੀਤ ਸਿੰਘ ਜੀ ਮਾਨ ਖਾਲਿਸਤਾਨ ਦੇ ਹਮਾਇਤੀ ਆ ਤੇ ਯਾਰੀ ਰਾਧਾ ਸੁਆਮੀ ਨਾਲ, ਮੈਂ ਕਿਹਾ ਮੈਨੂੰ ਕੋਈ ਲੌਜਿਕ ਸਮਝ ਨਹੀਂ ਆਇਆ। ਉਹ ਗਾੜੀ ਗੱਲ ਨਹੀਂ ਆਈ ਉਹਨੂੰ। ਫਤਿਹ ਦੇ ਸਾਂਝ ਪਾਈਏ। ਪੱਤਰਕਾਰਾਂ ਨੂੰ ਮੇਰੀ ਬੇਨਤੀ ਨਾ ਪੰਪ ਦਓ। ਉਹ ਭੈਣ ਨੂੰ ਮੇਰੀ ਨੂੰ ਬੇਨਤੀ ਆ ਵੀ ਨਾ ਪੰਪ ਜਾਓ, ਸਾਨੂੰ ਪੰਪ ਦਿੰਦੇ ਆ। ਤੁੜ ਸਾਹਿਬ ਤੁਹਾਨੂੰ ਤੁਸੀਂ ਫੱਟੇ ਚੱਕਦੇ ਤੁਹਾਡੇ ਨਾਲ ਆ, ਆ ਫਲਾਨੇ ਮੁੱਦੇ ਤੇ ਬੋਲੋ, ਫਲਾਨੇ ਨਾਲ ਪੰਗਾ ਲਾਓ। ਕਿਉਂ ਅਸੀਂ ਕਿਸੇ ਬਾਰੇ ਐਵੇਂ ਬੋਲੀਏ ਜਦੋਂ ਸਾਡੇ ਕੋਲ ਕੋਈ ਦਲੀਲ ਨਹੀਂ ਹੈਗੀ, ਜਦੋਂ ਸਾਡੇ ਕੋਲ ਕੋਈ ਉਹਦੇ ਵਿਰੋਧ ਕੋਈ ਸਬੂਤ ਨਹੀਂ ਹੈਗਾ, ਅਸੀਂ ਦਲੀਲਾਂ ਕਿੱਧਰੋਂ ਲਈਏ ਉਹਦੇ ਵਿਰੋਧ ਬੋਲਣ ਨੂੰ? ਸੋ ਸਾਡੇ ਕੋਲ ਕੋਈ ਸਬੂਤ ਹੀ ਨਹੀਂ ਉਹਦੇ ਵਿਰੋਧ ਬੋਲਣ ਨੂੰ, ਅਸੀਂ ਕੋਈ ਪੰਪ ਜਾਈਏ ਕਿਸੇ ਦੇ? ਅਸੀਂ ਉਹ ਗੱਲ ਕਰਦੇ ਜਿਹੜੀ ਗੱਲ ਗੁਰਮਤਿ ਦੇ ਅਕੋਰਡਿੰਗ ਸਹੀ ਹੈ। ਅਸੀਂ ਜੀ ਮਾਈ ਭਾਗੋ ਦੀਆਂ ਵਾਰਸਾਂ, ਅਸੀਂ ਵੀ ਸਹਿਮਤ ਹਾਂ ਮਾਈ ਭਾਗੋ ਦੀਆਂ ਵਾਰਸਾਂ ਵਾਂ, ਪਰ ਮਾਈ ਭਾਗੋ ਇਹਦਾ ਪੰਪ ਨਾ ਦਿਓ ਫਿਰ ਇਹਨਾਂ ਨੂੰ। ਤੇ ਨਾ ਭੈਣ ਮੇਰੇ ਕੇ ਪੰਪ 'ਚ ਤੂੰ ਆ, ਤੇਰਾ ਬੇੜਾ ਗਰਕ ਕਰਨਾ ਹੀ ਇਹਨਾਂ ਪੱਤਰਕਾਰਾਂ ਨੇ। ਪੰਜ ਦਿਨ ਵਿਊ ਲੈ ਕੇ ਇਹਨਾਂ ਨੇ ਬੰਨੇ ਹੋ ਜਾਣਾ, ਤੇਰਾ ਫਿਊਚਰ ਬਰਬਾਦ ਕਰਨਾ ਹੀ ਇਹਨਾਂ ਨੇ। ਫਤਿਹ ਦੇ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।